ਕੋਈ ਜ਼ਿੰਮੇਵਾਰਾਂ ਦੀਆਂ ਧੀਆ ਵਾ ਤੇ ਸਾਨੂੰ ਪਤਾ ਵਾ ਕਿ ਜਦੋਂ ਸਾਡੇ ਵੀਰ ਸਾਡੇ ਹਸਬੰਡ ਜਾਂ ਘਰੇ ਨਹੀਂ ਹੁੰਦੇ ਸਾਡੇ ਮਾਪਬ ਅਸੀਂ ਉਹਨਾਂ ਨੂੰ ਕੰਮ ਕਰਦੇ ਵੇਖਿਆ ਵਾ ਹੁਣ ਪਸੀਨਾ ਬਣਾਉਂਦੇ ਵਹਾਉਂਦੇ ਵੇਖਿਆ ਉਹਨਾਂ ਨੂੰ ਤੇ ਇਹ ਸਾਡੇ ਬਲੱਡ ਵਿੱਚ ਹੈਗਾ ਕੰਮ ਕਰਨਾ ਸਾਨੂੰ ਕੋਈ ਪ੍ਰੋਬਲਮ ਨਹੀਂ ਆਉਂਦੀ ਅਸੀਂ ਬੜੀ ਖੁਸ਼ੀ ਨਾਲ ਸਾਰੇ ਕੰਮ ਸੰਭ ਲੈਨੇ ਆ ਤੇ ਅੱਗੇ ਵੀ ਸੰਭਾਂਗੇ ਆਪਣੇ ਵੀਰਾਂ ਦੇ ਨਾਲ ਇੱਥੇ ਵੀ ਹਰ ਇੱਕ ਥਾਂ ਤੇ ਬਰਾਬਰ ਦਾ ਸਾਥ ਦੇਵਾਂਗੇ ਅੱਜ ਸਾਡਾ ਜਥਾ ਜਿਹੜਾ ਵਾ ਉਹ ਬਹੁਤ ਵੱਡੀ ਤਦਾਦ ਦੇ ਵਿੱਚ ਪੂਰੇ ਪੰਜਾਬ ਦੇ ਵਿੱਚੋਂ ਫੇਰ ਸ਼ੰਭੂ ਬਾਰਡਰ ਵੱਲੇ ਰਵਾਨਾ ਹੋ ਰਿਹਾ ਕਿਉਂਕਿ ਸ਼ੰਭੂ ਬਾਰਡਰ ਤੇ ਕੱਲ ਤੇ ਅੱਜ ਦੋ ਦਿਨ ਉਹ ਜਿਹੜੀਆਂ ਮੀਟਿੰਗਾਂ ਵਾਂ ਗੈਰ ਰਾਜਨੀਤਿਕ ਮੋਰਚੇ ਦੀਆਂ ਤੇ ਕੇਐਮਐਮ ਦੀਆਂ ਮੀਟਿੰਗਾਂ ਆਪੋ ਆਪਣੇ ਫੋਰਮਾਂ ਦੀਆਂ ਚੱਲ ਰਹੀਆਂ ਸੀ ਅੱਜ ਮੀਟਿੰਗ ਕਰਕੇ ਕੱਲ ਨੂੰ ਕੋਈ ਅਗਲੇ ਐਲਾਨ ਜਿਹੜੇ ਆ ਉਹ ਕੱਲ 29 ਤਰੀਕ ਨੂੰ ਹੋਣੇ ਆ ਅੱਜ ਸੈਂਕੜੇ ਟਰਾਲੇ ਗੱਡੀਆਂ ਔਰ ਮਾਵਾ ਭੈਣਾਂ ਦੇ ਜਥੇ ਫਿਰ ਤੋਂ ਜਿਹੜੇ ਆ ਸ਼ੰਭੂ ਬਾਰਡਰ ਤੇ ਖਨੋਰੀ ਬਾਰਡਰ ਜਿਹੜੇ ਆ ਪਹੁੰਚ ਰਹੇ ਆ ਉਹਦੀ ਤਿਆਰੀ ਦਾ ਅਭਿਆਸ ਵਾਲੇ ਪੁਲ ਦੇ ਉੱਤੇ ਖੜੇ ਆ ਥੋੜੇ ਚਿਰ ਤੱਕ ਬਹੁਤ ਵੱਡੀ ਤਦਾਦ ਦੇ ਵਿੱਚ ਤੋਂ ਵੱਡਾ ਜਥਾ ਲੈ ਕੇ ਸ਼ੰਭੂ ਬਾਰਡਰ ਵੱਲ ਰਵਾਨਾ ਹੋਵਾਂਗੇ ਤਾਂ ਜੋ ਆਪਣੀਆਂ ਮੰਗਾਂ ਨੂੰ ਮਨਵਾ ਸਕੀਏ ਅੱਜ ਜਿਹੜਾ ਜਥਾ ਜਾ ਰਿਹਾ ਵਾ ਜਿਹੜਾ ਬਹੁਤ ਵੱਡਾ ਕਾਫਲਾ ਸਾਡਾ ਜਿਹੜਾ ਵਾ 13 ਤਰੀਕ ਨੂੰ ਅਸੀਂ ਪਹੁੰਚੇ ਹਾਂ ਦਿੱਲੀ ਜਾਣ ਵਾਸਤੇ ਉਹ ਸਾਲੋਂ ਹਰਿਆਣੇ ਸਰਕਾਰ ਨੇ ਖੱਟੇ ਸਰਕਾਰ ਨੇ ਵੱਡੇ ਵੱਡੇ ਬੈਰੀਆ ਲਾ ਕੇ ਰੋਕਿਆ ਹੈਗਾ ਉੱਥੇ ਜਿਹੜਾ ਵਾ ਸਾਡਾ ਮੋਰਚਾ ਜੰਮਿਆ ਹੋਣਾ ਉਹ ਜਿਹੜਾ ਵਾ ਹੁਣ ਬਹੁਤ ਵਾ ਦਿਨ ਹੋ ਗਿਆ 13 ਤਰੀਕ ਤੋਂ ਲੈ ਕੇ ਅੱਜ ਜਿਹੜੀ 28 ਤਰੀਕ ਉਹਨਾਂ ਦੀ ਬਦਲੀ ਕਰ ਰਿਆਂ ਬਹੁਤ ਵੱਡਾ ਕਾਰਵਾਦਾ ਟਰੈਕਟਰਾਂ ਟਰਾਲੀਆਂ ਗੱਡੀਆਂ ਜੀਪਾਂ ਦੇ ਜਾ ਰਿਆ ਵਾ ਉਹਨਾਂ ਦੀ ਬਦਲੀ ਕਰਕੇ ਫੇਰ ਜਦੋਂ ਰੁਕਤ ਕਰਕੇ ਫੇਰ ਉਹ ਆਉਣਗੇ ਇਸੇ ਤਰ੍ਹਾਂ ਸਾਡੇ ਜਿਹੜੇ ਕਾਫਲੇ ਬਦਲੇ ਹੁੰਦੇ ਰਹਿਣਗੇ ਸਾਡਾ ਦਿਲ ਤੇ ਨਹੀਂ ਕਰਦਾ ਕਿ ਘਰਾਂ ਤੋਂ ਨਿਕਲ ਕੇ ਸੜਕਾਂ ਤੇ ਆਈਏ ਪਰ ਜਿਹੜੀ ਸਮੇ ਦੀ ਸਰਕਾਰ ਹੈ ਉਹ ਸਾਨੂੰ ਮਜਬੂਰ ਕਰਦੀ ਪਈ ਆ ਕਿ ਅਸੀਂ ਆਪਣੇ ਘਰ ਛੱਡ ਕੇ ਸੜਕਾਂ ਤੇ ਆਈਏ ਤੇ ਅੱਜ ਦੀ ਸਰਕਾਰ ਦਾ ਵਿਰੋਧ ਕਰੀਏ ਜੀ ਨਾਮ ਸੁਖਵਿੰਦਰ ਸਿੰਘ ਸੁਭਰਾ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦਾ ਸੂਬਾ ਪ੍ਰਧਾਨ ਸੂਰਾ ਸਾਹਿਬ ਅੱਜ ਦਾ ਜਿਹੜਾ ਹੈਗਾ ਪ੍ਰੋਗਰਾਮ ਅੱਜ ਸਾਡਾ ਜਥਾ ਜਿਹੜਾ ਵਾ ਉਹ ਬਹੁਤ ਵੱਡੀ ਤਦਾਦ ਦੇ ਵਿੱਚ ਪੂਰੇ ਪੰਜਾਬ ਦੇ ਵਿੱਚੋਂ ਫੇਰ ਸ਼ੰਭੂ ਬਾਰਡਰ ਵੱਲੇ ਰਵਾਨਾ ਹੋ ਰਿਹਾ ਕਿਉਂਕਿ ਸ਼ੰਭੂ ਬਾਰਡਰ ਤੇ ਕੱਲ ਤੇ ਅੱਜ ਦੋ ਦਿਨ ਉਹ ਜਿਹੜੀਆਂ ਮੀਟਿੰਗਾਂ ਆ ਗੈਰ ਰਾਜਨੀਤਿਕ ਮੋਰਚੇ ਦੀਆਂ ਤੇ ਕੇਐਮਐਮ ਦੀਆਂ ਮੀਟਿੰਗਾਂ ਆਪੋ ਆਪਣੇ ਫੋਰਮਾਂ ਦੀਆਂ ਚੱਲ ਰਹੀਆਂ ਸੀ ਅੱਜ ਮੀਟਿੰਗ ਕਰਕੇ ਕੱਲ ਨੂੰ ਕੋਈ ਅਗਲੇ ਐਲਾਨ ਜਿਹੜੇ ਆ ਉਹ ਕੱਲ 29 ਤਰੀਕ ਨੂੰ ਹੋਣੇ ਆ ਇਸ ਕਰਕੇ ਅੱਜ ਇੱਕ ਤਾਂ ਸੰਗਤ ਥੋੜੀ ਜੀ ਜਿਹੜੀ ਜਿਆਦਾ ਦਿਨ ਹੋ ਗਈ ਗਈ ਨੂੰ ਉਹਦਾ ਵਟਾਂਦਰਾ ਕੀਤਾ ਵਾ ਕਿਉਂਕਿ ਜਿਹੜੇ ਉੱਥੋਂ ਵਾਲੇ ਉਹ ਪਿੱਛੇ ਆਇਆ ਤੇ ਇਹ ਹੁਣ ਲੈ ਕੇ ਜਾਣੇ ਆ ਅੱਜ ਸੈਂਕੜੇ ਟਰਾਲੇ ਗੱਡੀਆਂ ਔਰ ਮਾਵਾ ਭੈਣਾਂ ਦੇ ਜਥੇ ਫਿਰ ਤੋਂ ਜਿਹੜੇ ਆ ਸ਼ੰਭੂ ਬਾਰਡਰ ਤੇ ਖਨੋਰੀ ਬਾਰਡਰ ਜਿਹੜੇ ਆ ਪਹੁੰਚ ਰਹੇ ਆ ਉਹਦੀ ਤਿਆਰੀ ਦਾ ਵਿਆਸ ਵਾਲੇ ਪੁਲ ਦੇ ਉੱਤੇ ਖੜੇ ਆ ਥੋੜੇ ਚਿਰ ਤੱਕ ਬਹੁਤ ਵੱਡੀ ਤਦਾਦ ਦੇ ਵਿੱਚ ਇਥੋਂ ਵੱਡਾ ਜਥਾ ਲੈ ਕੇ ਸ਼ੰਭੂ ਬਾਰਡਰ ਵੱਲ ਰਵਾਨਾ ਹੋਵਾਂਗੇ ਤਾਂ ਜੋ ਆਪਣੀਆਂ ਮੰਗਾਂ ਨੂੰ ਬਣਵਾ ਸਕੀਏ ਸਭ ਤੋਂ ਘਾਤ ਕੇ ਆ ਵਿਸ਼ਵ ਪਧਰੀ ਜਿਹੜੀ ਲੜਾਈ ਬਣਦੀ ਆ ਉਹ ਵਿਸ਼ਵ ਵਪਾਰ ਦੀਆਂ ਨੀਤੀਆਂ ਦੇ ਵਿੱਚੋਂ ਭਾਰਤ ਬਾਹਰ ਆਵੇ ਇਸ ਟਾਈਮ ਤੇ ਪੂਰਾ ਵਿਸ਼ਵ ਜਾਗ ਰਿਹਾ ਵਾ ਆਬੂ ਤਾਬੀ ਦੇ ਵਿੱਚ 26 ਤਰੀਕ ਤੋਂ ਮੀਟਿੰਗ ਹੋ ਰਹੀ ਆ ਵਿਸ਼ਵ ਵਪਾਰ ਸੰਸਤਾ ਦੀ ਜਿੱਥੇ 70 75 ਹਜ਼ਾਰ ਪੂਰੇ ਯੂਰਪ ਕੰਟਰੀਆਂ ਚੋਂ ਇਦੋਂ ਆਪਣੇ ਭਾਰਤ ਦੇ ਵਿੱਚੋਂ ਹੋਰ ਕਈ ਦੇਸ਼ਾਂ ਦੇ ਵਿੱਚੋਂ ਲੋਕ ਆਣ ਕੇ ਵਿਰੋਧ ਜਤਾ ਰਹੇ ਆ ਔਰ ਵਿਰੋਧ ਕਰਨ ਵਾਲਿਆਂ ਨੂੰ ਸਹੀ ਸੁਰੱਖਿਅਤ ਜਗ੍ਹਾ ਦਿੱਤੀ ਗਈ ਆ ਕਿਉਂਕਿ ਉਹਨਾਂ ਦਾ ਹੱਕ ਵਾ ਪਰ ਇੱਥੇ ਵਿਰੋਧ ਕਰਨ ਵਾਲਿਆਂ ਦੇ ਅੱਗੇ ਬੈਰੀਕੇਡਿੰਗ ਕਰਕੇ ਜਿਵੇਂ ਕਿੱਲਾਂ ਦੀ ਖੇਤੀ ਮੋਦੀ ਨੇ ਕੀਤੀ ਆ ਜਿਵੇਂ ਅਥਰੂ ਗੈਸ ਦੇ ਗੋਲੇ ਸੁੱਟ ਕੇ ਜਿਵੇਂ ਸਿੱਧੀਆਂ ਪੱਕੀਆਂ ਗੋਲੀਆਂ ਮਾਰ ਕੇ ਸ਼ੁਭ ਕਰਨ ਵਰਗੇ ਹੀਰੇ ਸ਼ੀਦ ਕੀਤੇ ਆ ਤੇ ਸਾਨੂੰ ਐਉਂ ਮਹਿਸੂਸ ਹੋਣ ਲਿਆ ਵੀ ਅਸੀਂ ਕਿਸੇ ਦੁਸ਼ੇ ਦੁਜੇ ਗ੍ਰਹਿ ਦੇ ਪ੍ਰਾਣੀ ਹੋਈਏ ਕਹਿਣਾ ਚਾਹੁੰਦੇ ਆ ਸਮੇਂ ਦੇ ਹੁਕਮਰਾਨ ਨੂੰ ਵੀ ਇਹੋ ਹੀ ਲੋਕ ਨੇ ਜਿਨ੍ਹਾਂ ਨੇ ਜੈ ਜਵਾਨ ਜੈਨ ਕਿਸਾਨ ਦਾ ਨਾਹਰਾ ਸਾਰਥਕ ਕਰਦਿਆਂ ਸਰਹੱਦਾ ਦੀ ਰਾਖੀ ਵੀ ਕੀਤੀ ਔਰ ਅਨ ਦੇ ਭੰਡਾਰ ਵੀ ਭਰੇ ਅੱਜ ਇਹਨਾਂ ਨੂੰ ਅਲੱਗ-ਥਲੱਗ ਕਰਕੇ ਵੇਖਿਆ ਜਾ ਰਿਹਾ ਵਾ ਜਿਹੜੀ ਵਿਚੋਪਾਰ ਸੰਸਥਾ ਦੇ ਬਲਬੂਤੇ ਤੇ ਤੁਸੀਂ ਇੰਨੀਆਂ ਝਾਂਗੜਾ ਮਾਰ ਰਹੇ ਜੀ ਉਹਨਾਂ ਨੇ ਆਉਣ ਵਾਲੇ ਦਿਨਾਂ ਦੇ ਵਿੱਚ ਪੂਰੇ ਪਹਾੜ ਤੇ ਫਿਰ ਤੋਂ ਕਬਜ਼ਾ ਕਰਨਾ ਵਾ ਪੂਰਾ ਪਹਾੜ ਫਿਰ ਤੋਂ ਗੁਲਾਮ ਹੋਊਗਾ ਐਸ ਕਰਕੇ ਪੂਰੇ ਪਹਾੜ ਦੇ ਲੋਕਾਂ ਨੂੰ ਤੁਹਾਡੇ ਮਾਧਿਅਮ ਰਾਹੀਂ ਅਪੀਲ ਕਰਦੇ ਆਂ ਵੀ ਐਮ ਐਸ ਪੀ ਗਰੰਟਡ ਦਾ ਕਾਨੂੰਨ ਕੱਲੇ ਕਿਸਾਨ ਨੂੰ ਜਾਂ ਮਜ਼ਦੂਰ ਨੂੰ ਇਹਦੀ ਲੋੜ ਨਹੀਂ ਇਹ ਹਰੇਕ ਉਸ ਵਰਗ ਲਈ ਜ਼ਰੂਰੀ ਆ ਜਿਹੜਾ ਰੋਟੀ ਲੈ ਕੇ ਖਾਂਦਾ ਵਾ ਜਿਹੜਾ ਖਰੀਦ ਕੇ ਖਾਂਦਾ ਵਾ ਉਹਦੇ ਵਾਸਤੇ ਵੱਧ ਜ਼ਰੂਰੀ ਆ ਕਿਉਂਕਿ ਜੇਕਰ ਐਮ ਐਸ ਪੀ ਹੋਊਗੀ ਤੇ ਭਾਜੜੇ ਆ ਉਹ ਸਥਿਰ ਰਹਿਣਗੇ ਸਾਨ ਮਜ਼ਦੂਰ ਸੰਘਰ ਕਮੇਟੀ ਪੰਜਾਬ ਤਰਨਤਾਰਨ ਜਿਹੜੇ ਦਾ ਮੀਤ ਪ੍ਰਧਾਨ தயਾਤ ਸਿੰਘ ਮੀਆਂਵਿੰਡ ਅੱਜ ਜਿਹੜਾ ਜਫਾ ਜਾ ਰਿਹਾ ਵਾ ਜਿਹੜਾ ਬਹੁਤ ਵੱਡਾ ਕਾਫਲਾ ਸਾਡਾ ਜਿਹੜਾ ਵਾ 13 ਤਰੀਕ ਨੂੰ ਅਸੀਂ ਪਹੁੰਚੇ ਹਾਂ ਦਿੱਲੀ ਜਾਣ ਵਾਸਤੇ ਉਹ ਸਾਲੋਂ ਹਰਿਆਣੇ ਸਰਕਾਰ ਨੇ ਖੱਟੇ ਸਰਕਾਰ ਨੇ ਵੱਡੇ ਵੱਡੇ ਬੈਰੀਆ ਲਾ ਕੇ ਰੋਕਿਆ ਹੈਗਾ ਉੱਥੇ ਜਿਹੜਾ ਵਾ ਸਾਡਾ ਮੋਰਚਾ ਜੰਮਿਆ ਹੋਣਾ ਉਹ ਜਿਹੜਾ ਵਾ ਹੁਣ ਬਹੁਤ ਵਾ ਦਿਨ ਹੋ ਗਿਆ 13 ਤਰੀਕ ਤੋਂ ਲੈ ਕੇ ਅੱਜ ਜਿਹੜੀ 28 ਤਰੀਕ ਉਹਨਾਂ ਦੀ ਬਦਲੀ ਕਰ ਰਿਹਾ ਬਹੁਤ ਵੱਡਾ ਕਾਵਾਦਾ ਟਰੈਕਟਰ ਟਰਾਲੀਆਂ ਗੱਡੀਆਂ ਜੀਪਾਂ ਦੇ ਜਾ ਰਿਹਾ ਵਾ ਉਹਨਾਂ ਦੀ ਬਦਲੀ ਕਰਕੇ ਫੇਰ ਜਦੋਂ ਰਸਤ ਕਰਕੇ ਫੇਰ ਉਹ ਆਉਣਗੇ ਇਸੇ ਤਰ੍ਹਾਂ ਸਾਡੇ ਜਿਹੜੇ ਕਾਫਲੇ ਬਦਲੇ ਹੁੰਦੇ ਰਹਿਣਗੇ ਇੱਕ ਹਫ਼ਤੇ ਦਾ ਜਾਂ 10 ਦਿਨਾਂ ਦਾ ਟਾਈਮ ਵਾਸਤੇ ਉੱਥੇ ਰਵਾਂਗੇ ਤੇ ਇਸੇ ਤਰ੍ਹਾਂ ਹੀ ਦਿੱਲੀ ਤੋਂ ਨਾ ਜਿਵੇਂ ਚੱਲਿਆਗਾ ਉਹ ਵੀ ਸਾਡਾ 13 ਮਹੀਨੇ ਚੱਲਿਆ ਗਿਆ ਇਸੇ ਤਰ੍ਹਾਂ ਹੀ ਬਦਲੀ ਕਰਦੇ ਰਹਾ ਤੇ ਉਹਨੂੰ ਵੀ ਅਸੀਂ ਮੋਦੀ ਸਰਕਾਰ ਨੂੰ ਦੱਸ ਦੇਣਾ ਚਾਹੁੰਦੇ ਆ ਖੱਟਰ ਸਰਕਾਰ ਨੂੰ ਕਦੇ ਇਹ ਨਾ ਸੋਚ ਲੈ ਕਿ ਇਹ ਇੰਨੇ ਕਿ ਜਿੰਨੇ ਕਿ ਬੈਠਿਆ ਜਿੱਦਣ ਅਸੀਂ ਐਲਾਨ ਕੀਤਾ ਹੈਗਾ 21 ਤਰੀਕ ਨੂੰ ਬਹਿਰਿਆ ਤੋੜਾਗੇ ਲੱਖਾਂ ਗਿਣਤੀ ਸਾਡੇ ਨੌਜਵਾਨ ਚਲੇਗੇ ਜਿਹੜਾ ਸਾਡਾ ਗੋਲੀ ਮਾਰ ਕੇ ਨੌਜਵਾਨ ਜਿਹੜਾ ਇਹਨਾਂ ਚੀਜ਼ ਕੀਤਾ ਕੱਟੇ ਸਰਕਾਰ ਨੇ ਸਾਡੇ ਜਿੰਨੇ ਮਰਜੀ ਮਾਰ ਲੋ ਫੇਰ ਵੀ ਦੋਲੇ ਜਿਹੜਾ ਪਿੱਛੇ ਨਹੀਂ ਹਟੂਆ ਦੋਲੇ ਗਰਮ ਆਊਗਾ ਫੇਰ ਵੀ ਅਸੀਂ ਇਹਦੇ ਵੱਧ ਜਾਵਾਂਗੇ ਦੂਲ ਸਵਾਏ ਹੋਗੇ ਜਾਵਾਂਗੇ ਕਿਉਂਕਿ ਇਹ ਉਹ ਕੋਮਾ ਗੁਰੂ ਕਬੀਰ ਸਾਹਿਬ ਦੀ ਜਿੰਨੇ ਆਪਣੇ ਆਪਣੀ ਕੌਮ ਬਚਾਉਣ ਵਾਸਤੇ ਆਪਣੇ ਹੱਕ ਲੈਣ ਵਾਸਤੇ ਪੂਰਾ ਪਰਿਵਾਰ ਮਾਰ ਦਿੱਤਾ ਹੈਗਾ ਹਾਂਜੀ ਮੇਰਾ ਨਾਮ ਸਰਬਜੀਤ ਕੌਰ ਚੱਕ ਰੇਖਾ ਤੋਂ ਇਹ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਮੈਂਬਰ ਜੀ ਪਹਿਲਾਂ ਵੀ ਜਿੱਥੇ ਜਿਹੜੇ ਹੈਗੇ ਆ ਉਹ ਬੀਬੀਆਂ ਦੇ ਭੈਣਾਂ ਨੇ ਸਾਰਿਆਂ ਮਿਹਰਬਾਨਾ ਹੋਏ ਅੱਜ ਫੇਰ ਹੁਣ ਗਏ ਕਿਸ ਤਰ੍ਹਾਂ ਦੇ ਜਿਹੜਾ ਜੋ ਕਸ਼ੂਪੇ ਹੋ ਰਿਹਾ ਹੈ ਜਿੱਥੇ ਜਾਣਾ ਜਿਹੜਾ ਹੈਗਾ ਉਹ ਜੇਕਰ ਕੋਈ ਫੈਸਲਾ ਕੀਤਾ ਹੈ ਕਰਕੇ ਵੇਖੋ ਜੀ ਸਾਡਾ ਦਿਲ ਤੇ ਨਹੀਂ ਕਰਦਾ ਕਿ ਘਰਾਂ ਤੋਂ ਨਿਕਲ ਕੇ ਸੜਕਾਂ ਤੇ ਆਈਏ ਪਰ ਜਿਹੜੀ ਸਮੇ ਦੀ ਸਰਕਾਰ ਹੈ ਉਹ ਸਾਨੂੰ ਮਜਬੂਰ ਕਰਦੀ ਪਈ ਆ ਕਿ ਅਸੀਂ ਆਪਣੇ ਘਰ ਛੱਡ ਕੇ ਸੜਕਾਂ ਤੇ ਆਈਏ ਤੇ ਅੱਜ ਦੀ ਸਰਕਾਰ ਦਾ ਵਿਰੋਧ ਕਰੀਏ ਮੇਰੇ ਹਿਸਾਬ ਨਾਲ ਸਾਨੂੰ ਸਰਕਾਰ ਹੀ ਮਜਬੂਰ ਕਰਦੀ ਪਈ ਹੈ ਘਰੋਂ ਨਿਕਲਣ ਵਾਸਤੇ ਤੇ ਇਹ ਹੁਣ ਸਰਕਾਰ ਤੈਅ ਕਰੇ ਵੀ ਉਹ ਕਿੰਨਾ ਕੁ ਸਾਨੂੰ ਸਾਡੀ ਪ੍ਰੀਖਿਆ ਲੈਣਾ ਚਾਹੁੰਦੀ ਆ ਅਸੀਂ ਤਿਆਰ ਆ ਸਾਡੇ ਗੁਰੂਆਂ ਨੇ ਸਾਨੂੰ ਸਿਖਾਇਆ ਵਾ ਸਬਰ ਕਰਕੇ ਲੜਨਾ ਤੇ ਕੋਈ ਨਾ ਟੱਕਰਦੇ ਆ ਅੱਜ ਜਿੱਦਾਂ ਸੰਖੇਪ ਹੈਗੇ ਆ ਉਦੋਂ ਪਹਿਲਾਂ ਵੀ ਬੀਬੀਆਂ ਦੇ ਕਾਫਲੇ ਵੱਟੇ ਹੁੰਦੇ ਰਹੇ ਆ ਕਿ ਹੈਗਾ ਕਿ ਹਮੇਸ਼ਾ ਸਮਝ ਜਿਹੜਾ ਹੈਗਾ ਗੱਤਕਾ ਹੋ ਰਹੀ ਹੋਰ ਹਾਂਜੀ ਬਿਲਕੁਲ ਬਿਲਕੁਲ ਪਿੰਡਾਂ ਵਿੱਚ ਬੀਬੀਆਂ ਤਿਆਰ ਆ ਅ ਇੱਕ ਦੂਸਰੇ ਤੋਂ ਪਹਿਲਾਂ ਆਉਣ ਵਾਸਤੇ ਇਹ ਸਾਡੇ ਆਗੂਆਂ ਵੱਲੋਂ ਅਜੇ ਰੋਕਿਆ ਜਾ ਰਿਹਾ ਵਾ ਕਿ ਕੋਈ ਨਹੀਂ ਜਦੋਂ ਤੁਹਾਡੀ ਜ਼ਰੂਰਤ ਹੋਗੀ ਆਪਾਂ ਜਾਵਾਂਗੇ ਇਕੱਠੇ ਹੋ ਕੇ ਤੇ ਆਉਣਗੀਆਂ ਬੀਬੀਆਂ ਵਾਧ ਚੜ ਕੇ ਮਾਈ ਭਾਗੋ ਦੀਆਂ ਵਾਰਸਾਂ ਉਹਨੂੰ ਤਿਆਰ ਆ ਕਿਵੇਂ ਹੈਗੇ ਜਿੱਦਾਂ ਪੁਰਸ਼ ਕਿ ਜਗ੍ਹਾ ਤੇ ਤਸਕੀਨਾ ਸਾਹਮਣੇ ਆਈਏ ਕਿ ਕਿਸਾਨ ਜਿੱਥੇ ਗਏ ਸੀਗੇ ਬਾੜਾਂ ਦੇ ਉੱਤੇ ਝੂਣ-ਬੱਟ ਦੀ ਗੱਲ ਆ ਜਾਂਦੀ ਹੈ ਹਾਂਜੀ ਉੱਥੇ ਜਿਹੜੀਆਂ ਬੀਬੀਆਂ ਹੈਗੀਆਂ ਨਵਲ ਘਰ ਦੇ ਕੰਮ-ਕਾਜ ਜਿਹੜੇ ਆਪਾਂ ਕਹਿ ਸਕਦੇ ਹਾਂ ਖੇਤੀ ਬੜੀ ਨਾਲ ਸਪੰਦਤ ਹੈ ਜਾਂ ਪਸ਼ੂਆਂ ਦੇ ਆ ਚਾਰੇ ਨੂੰ ਲੈ ਕੇ ਆ ਉਹ ਉਹ ਉਸਨੇ ਮੈਨੇਜ ਕਿਦਾਂ ਕੀਤਾ ਲੇ ਕੋਈ ਜ਼ਿੰਮੇਵਾਰਾਂ ਦੀਆਂ ਧੀਆ ਵਾ ਤੇ ਸਾਨੂੰ ਪਤਾ ਵਾ ਕਿ ਜਦੋਂ ਸਾਡੇ ਵੀਰ ਸਾਡੇ ਹਸਬੰਡ ਜਾਂ ਘਰੇ ਨਹੀਂ ਹੁੰਦੇ ਸਾਡੇ ਮਾਪਬ ਅਸੀਂ ਉਹਨਾਂ ਨੂੰ ਕੰਮ ਕਰਦੇ ਵੇਖਿਆ ਵਾ ਹੁਣ ਪਸੀਨਾ ਬਣਾਉਂਦੇ ਵਹਾਉਂਦੇ ਵੇਖਿਆ ਉਹਨਾਂ ਨੂੰ ਤੇ ਇਹ ਸਾਡੇ ਬਲੱਡ ਵਿੱਚ ਹੈਗਾ ਕੰਮ ਕਰਨਾ ਸਾਨੂੰ ਕੋਈ ਪ੍ਰੋਬਲਮ ਨਹੀਂ ਆਉਂਦੀ ਅਸੀਂ ਬੜੀ ਖੁਸ਼ੀ ਨਾਲ ਸਾਰੇ ਕੰਮ ਸੰਭ ਲੈਨੇ ਆ ਤੇ ਅੱਗੇ ਵੀ ਸੰਭਾਂਗੇ ਆਪਣੇ ਵੀਰਾਂ ਦੇ ਨਾਲ ਇੱਥੇ ਵੀ ਹਰ ਇੱਕ ਥਾਂ ਤੇ ਬਰਾਬਰ ਦਾ ਸਾਥ ਦੇਵਾਂਗੇ ਹਾਂਜੀ